ਦੁੱਖ ਦੀ ਗੱਲ ਇਹ ਹੈ ਕਿ ਅੱਜ ਤੋਂ 3 ਦਿਨ ਪਹਿਲਾਂ ਇਸ ਨੂੰ ਸਭ ਤੋਂ ਗੰਦਾ ਸ਼ਹਿਰ ਡਿਕਲੇਅਰ ਕਰਕੇ 3 ਲੱਖ ਰੁਪਏ ਦਾ ਫਾਈਨ ਕੀਤਾ, ਜਿਹੜੀ ਰਾਜਪੁਰਾ ਦੀ ਮਿਊਨਿਸਪਲ ਕੌਂਸਲ। ਜਿਹੜੇ ਲੋਕ, ਇਹਨਾਂ ਨੂੰ ਤਾਂ ਰਾਈਟ ਹੀ ਨਹੀਂ ਹੈ ਯਾਰ ਵੋਟ ਮੰਗਣ ਦਾ, ਮੈਂ ਤੁਹਾਨੂੰ ਦੱਸਦਾ। ਦੂਜੀ ਗੱਲ ਇਹ ਆ, ਜੇ ਇਹਨਾਂ ਦੇ ਪੱਲੇ ਕੁਛ ਹੋਵੇ, ਰਾਤ ਜਿਹੜਾ ਉੱਥੇ ਦਾ ਇੰਚਾਰਜ ਆ ਫੋਕਲ ਪੁਆਇੰਟ ਦਾ, ਜਿਹੜਾ ਪੁਲਿਸ ਚੌਕੀ ਦਾ ਇੰਚਾਰਜ ਆ ਜਰਨੈਲ ਸਿੰਘ, ਉਹ ਘਰ ਘਰ ਤੁਰਿਆ ਫਿਰਦਾ ਵੋਟਾਂ ਮੰਗਣ ਨੂੰ। ਵੀ ਫਿਰ ਪੁਲਿਸ ਦਾ ਕੰਮ ਹੈਗਾ ਇਹ ਵੋਟਾਂ ਮੰਗਣ ਦਾ? ਜੇ ਤੁਹਾਡੇ ਕੋਲ ਕੈਂਡੀਡੇਟ ਦੇ ਅੱਲੇ ਪੱਲੇ ਨਹੀਂ ਕੁਛ, ਤਾਂ ਫਿਰ ਤੁਸੀਂ ਉਹਨੂੰ ਹੀ ਖੜਾ ਕਰ ਦਿਓ ਜਰਨੈਲ ਸਿੰਘ ਨੂੰ ਉੱਥੇ, ਉਹਨੂੰ ਹੀ ਦੇ ਦਿਓ ਤੁਸੀਂ ਟਿਕਟ, ਜੇ ਤੁਹਾਡੇ ਪੱਲੇ ਨਹੀਂ ਹੈ ਕਿਸੇ ਦੇ ਕੁਛ।
ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ।
2 ਨੰਬਰ ਵਾਰਡ ਦੀ ਬਾਈ ਇਲੈਕਸ਼ਨ ਜਿਹੜੀ ਹੈਗੀ ਆ, ਤੇ ਉਹਦੇ ਲਈ ਅਸੀਂ ਕਾਂਗਰਸ ਪਾਰਟੀ ਵੱਲੋਂ ਗੁਰਦਰਸ਼ਨ ਸਿੰਘ ਇਹ ਸਾਡੇ ਕੈਂਡੀਡੇਟ ਹੋਣਗੇ, ਨਾਲ ਜਿਹੜਾ ਕਵਰਿੰਗ ਆ ਉਹ ਐਡਵੋਕੇਟ ਹਰਮਨਪ੍ਰੀਤ ਸਿੰਘ ਜਿਹੜਾ ਉਹਨਾਂ ਦਾ ਜਿਹੜਾ ਅਸੀਂ ਭਰਿਆ ਹੈ। ਤੇ ਵੀ are very sure ਕਿ ਅਗਰ ਬਿਲਕੁਲ ਫੇਅਰ ਇਲੈਕਸ਼ਨ ਹੋਏਗੀ, we will win, ਮਤਲਬ ਕਿ ਵਿਨ ਵਿਦ ਬਿਗ ਮਾਰਜਨ। ਅਸੀਂ ਬੜੇ ਵੱਡੇ ਮਾਰਜਨ ਦੇ ਉੱਤੇ ਇਹ ਜਿੱਤਾਂਗੇ। ਉਹਦੇ ਕਾਰਨ ਕੀ ਹੈਗੇ? ਕਾਰਨ ਇਹ ਹੈ ਕਿ ਪਿਛਲੇ 3 ਸਾਲਾਂ ਦੇ ਅੰਦਰ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ। ਜੋ ਕੰਮ ਸੀ ਉਹ ਕਾਂਗਰਸ ਪਾਰਟੀ ਦੀ ਟੈਨਿਓਰ ਦੇ ਦੌਰਾਨ ਹੋਏ ਆ, ਚਾਹੇ ਉਹ ਬੜਾ ਵੱਡਾ ਮਤਲਬ ਕਿ ਸੀਵਰੇਜ ਦਾ ਕੰਮ, ਪਾਰਕਾਂ ਦੇ ਕੰਮ, ਹੋਰ ਵੀ। ਤੇ ਮੈਂ 5 ਕਰੋੜ ਰੁਪਏ ਤੋਂ ਵੱਧ ਜਿਹੜਾ ਹੈਗਾ ਇੰਡਸਟਰੀਅਲ ਫੋਕਲ ਪੁਆਇੰਟ ਦੇ ਲਈ ਜਿਹੜਾ ਪੈਸਾ ਲੈ ਕੇ ਆਇਆ ਸੀ ਉਹ, ਅਤੇ ਜਿਹੜਾ ਪੀਣ ਵਾਲਾ ਪਾਣੀ ਵੀ ਉਹ ਅਸੀਂ ਪਹੁੰਚਾਇਆ ਸੀਗਾ। ਤੇ ਮੈਂ 11 ਕਰੋੜ ਰੁਪਏ ਇੱਕ ਵੱਡਾ ਪ੍ਰੋਜੈਕਟ ਜਿਹੜਾ ਸੀਗਾ BML ਤੋਂ ਇੱਥੇ ਲੈ ਕੇ ਆਇਆ ਸੀਗਾ, ਤਾਂ ਉਹਦੇ ਵੀ ਪਤਾ ਹੀ ਨਹੀਂ ਅੱਜ ਤੱਕ ਪਤਾ ਲੱਗ ਰਿਹਾ ਵੀ ਕਿੱਥੇ, ਦੋ ਵਾਰ ਉਹਦਾ ਟੈਂਡਰ ਹੋ ਗਿਆ ਸੀ, ਪਤਾ ਹੀ ਨਹੀਂ ਅੱਜ ਕੱਲ੍ਹ ਕਿੱਥੇ ਚਲਾ ਗਿਆ ਹੈਗਾ। ਇੱਕ ਬੜੀ ਮਤਲਬ ਕਿ ਤੁਹਾਨੂੰ ਦੁੱਖ ਭਰੀ ਜਿਹੜੀ ਖਬਰ ਮੈਂ ਸੁਣਾਨਾ, 2020 ਦੇ ਦੌਰਾਨ ਰਾਜਪੁਰਾ ਨੂੰ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਨਾਰਦਰਨ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਮਤਲਬ ਕਿ ਲੈ ਕੇ ਆਏ ਸੀ ਅਸੀਂ ਮਿਹਨਤ ਦੇ ਨਾਲ। ਮੇਰੇ ਪ੍ਰਧਾਨ ਸਾਹਿਬ ਨਾਲ ਖੜੇ ਆ, ਪੂਰੀ ਮਿਹਨਤ ਦੇ ਨਾਲ ਸਾਡੀ ਮੇਰੀ ਟੀਮ ਜਿੰਨੀ ਵੀ ਕੌਂਸਲਰ ਸਾਹਿਬਾਨ ਸੀ, ਤੇ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਇਸ ਸ਼ਹਿਰ ਦੇ ਲਈ ਅਵਾਰਡ ਦਿੱਤਾ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਤੋਂ 3 ਦਿਨ ਪਹਿਲਾਂ ਇਸ ਨੂੰ ਸਭ ਤੋਂ ਗੰਦਾ ਸ਼ਹਿਰ ਡਿਕਲੇਅਰ ਕਰਕੇ 3 ਲੱਖ ਰੁਪਏ ਦਾ ਫਾਈਨ ਕੀਤਾ, ਜਿਹੜੀ ਰਾਜਪੁਰਾ ਦੀ ਮਿਊਨਿਸਪਲ ਕੌਂਸਲ ਨੂੰ। ਇਹ ਤੁਹਾਡੇ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ, ਕਈ ਵਾਰੀ ਪ੍ਰੈਸ ਦੇ ਧਿਆਨ 'ਚ ਨਹੀਂ ਹੁੰਦਾ। ਜਿਹੜੇ ਲੋਕ, ਇਹਨਾਂ ਨੂੰ ਤਾਂ ਰਾਈਟ ਹੀ ਨਹੀਂ ਹੈ ਯਾਰ ਵੋਟ ਮੰਗਣ ਦਾ, ਮੈਂ ਤੁਹਾਨੂੰ ਦੱਸਦਾ ਕੀ ਰਾਈਟ ਹੈ ਇਹਨਾਂ ਨੂੰ, ਮੈਂ ਤੁਹਾਨੂੰ ਦੱਸਾਂ। ਦੂਜੀ ਗੱਲ ਇਹ ਆ, ਜੇ ਇਹਨਾਂ ਦੇ ਪੱਲੇ ਕੁਛ ਹੋਵੇ, ਰਾਤ ਜਿਹੜਾ ਉੱਥੇ ਦਾ ਇੰਚਾਰਜ ਆ ਫੋਕਲ ਪੁਆਇੰਟ ਦਾ, ਜਿਹੜਾ ਪੁਲਿਸ ਚੌਕੀ ਦਾ ਇੰਚਾਰਜ ਆ ਜਰਨੈਲ ਸਿੰਘ, ਉਹ ਘਰ ਘਰ ਤੁਰਿਆ ਫਿਰਦਾ ਵੋਟਾਂ ਮੰਗਣ ਨੂੰ। ਵੀ ਫਿਰ ਪੁਲਿਸ ਦਾ ਕੰਮ ਹੈਗਾ ਇਹ ਵੋਟਾਂ ਮੰਗਣ ਦਾ? ਜੇ ਤੁਹਾਡੇ ਕੋਲ ਕੈਂਡੀਡੇਟ ਦੇ ਅੱਲੇ ਪੱਲੇ ਨਹੀਂ ਕੁਛ, ਤਾਂ ਫਿਰ ਤੁਸੀਂ ਉਹਨੂੰ ਹੀ ਖੜਾ ਕਰ ਦਿਓ ਜਰਨੈਲ ਸਿੰਘ ਨੂੰ ਉੱਥੇ, ਉਹਨੂੰ ਹੀ ਦੇ ਦਿਓ ਤੁਸੀਂ ਟਿਕਟ, ਜੇ ਤੁਹਾਡੇ ਪੱਲੇ ਨਹੀਂ ਹੈ ਕਿਸੇ ਦੇ ਕੁਛ।
ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ।
ਸੋ ਐਸੇ ਹਾਲਾਤ ਜਿਹੜੇ ਇਹਨਾਂ ਦੇ ਉਹ ਬਣੇ ਪਏ ਹੈਗੇ ਆ। ਪਰ ਮੈਂ ਇੰਨਾ ਕੁ ਤੁਹਾਨੂੰ ਦੱਸ ਦਿੰਦਾ ਹੈਗਾ, ਠੀਕ ਹੈ, ਇਹਨਾਂ ਨੇ ਪੰਚਾਇਤਾਂ 'ਚ ਬਹੁਤ ਜ਼ਿਆਦਾ ਮਤਲਬ ਕਿ ਘਪਲੇਬਾਜ਼ੀਆਂ ਕੀਤੀਆਂ, ਉਹ ਅਸੀਂ ਹਾਈ ਕੋਰਟ 'ਚ ਵੀ ਗਏ ਹੋਏ ਹੈਗੇ ਆ ਔਰ ਪਟੀਸ਼ਨ 'ਚ ਵੀ ਅਸੀਂ ਪਾਈਆਂ ਹੈਗੀਆਂ, ਉਹਦਾ ਆਨਸਰ ਅਸੀਂ ਦੇਵਾਂਗੇ। ਜਿਹੜੇ ਅਧਿਕਾਰੀਆਂ ਨੇ ਉਹ ਕੀਤੇ ਸੀ ਔਰ ਉਹ ਸਜ਼ਾ ਦੇ ਭਾਗੀਦਾਰ ਬਣਨਗੇ। ਮੈਂ ਹੁਣ ਵੀ ਕਹਿਣਾ ਅਧਿਕਾਰੀਆਂ ਨੂੰ ਕਿ ਸਮਾਂ ਆਂਦਾ ਜਾਂਦਾ ਰਹਿੰਦਾ, ਕਿ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਆਓ, ਇਹਨਾਂ ਨੇ ਤੁਹਾਨੂੰ ਕੁਝ ਨਹੀਂ ਬਚਾਉਣਾ। ਇਹ ਸਿਰਫ 2026 ਤੱਕ ਆ, ਉਹ ਤੋਂ ਬਾਅਦ ਇਹ ਨਜ਼ਰ ਨਹੀਂ ਆਣਗੇ। ਇਹ ਹਰਦਿਆਲ ਸਿੰਘ ਐਲਾਨ ਕਰਦਾ ਅੱਜ ਦੀ ਦਿਨ।
ਜੀ ਜੀ।
ਦੂਜੀ ਗੱਲ ਇਹ ਹੈਗੀ ਆ ਕਿ ਮੈਂ ਤੁਹਾਨੂੰ ਦੱਸਦਾ, ਮੈਂ ਬਾਰ-ਬਾਰ ਕਹਿ ਰਿਹਾ ਕਿ ਇਹੀ ਜਰਨੈਲ ਸਿੰਘ ਸੀ ਜਿਹਨੇ ਸਾਨੂੰ ਸੈਪ ਨੂੰ ਸਾਡੇ ਜਿਹੜਾ ਸ਼ਾਮ ਨੂੰ ਕੈਂਪ 'ਚ ਸਾਡੀ ਪੂਰੀ ਪੰਚਾਇਤ ਜਿੱਤੀ ਹੋਈ, ਬਾਅਦ ਦੇ ਵਿੱਚ ਆਪ ਵੋਟਾਂ ਪਾਉਂਦਾ ਰਿਹਾ ਉੱਥੇ ਜਾ ਕੇ। Now just I am writing to the ਮਤਲਬ ਕਿ ਇਲੈਕਸ਼ਨ ਕਮਿਸ਼ਨ ਕਿ ਇਹਨੂੰ ਤੁਰਤ ਉਰੇ ਤੋਂ ਬਦਲੀ ਕੀਤੀ ਜਾਵੇ, ਨਹੀਂ ਤਾਂ ਮਤਲਬ ਕਹਿਣ ਦਾ ਵੀ ਹੈਗਾ ਇੱਥੇ ਬਿਲਕੁਲ ਅਸੀਂ ਆਸਵੰਦ ਨਹੀਂ ਰਹਾਂਗੇ ਕਿ ਇੱਥੇ ਫੇਰ ਇਲੈਕਸ਼ਨ ਹੋਏਗੀ, ਚਾਹੇ ਸਿਟੀ ਪੁਲਿਸ ਆ ਚਾਹੇ ਇਹ ਹੈ। ਮੈਂ ਤੁਹਾਨੂੰ ਦੱਸਦਾ ਹੈਗਾ ਤੇ ਮੈਂ ਇਹ ਬਿਲਕੁਲ ਅਸੀਂ ਨਾ ਤਾਂ ਮੈਂ ਕੋਈ ਕਿਸੇ ਨੂੰ ਦਾਬਾ ਮਾਰਨ ਵਾਲਾ ਬੰਦਾ ਤੇ ਆਮ ਮੈਂ ਪ੍ਰੈਕਟੀਕਲ ਪਰਸਨ, ਨਾ ਮੈਨੂੰ ਮਤਲਬ ਕਹਿਣ ਦਾ ਕੋਈ ਅਜਿਹੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਅਸੀਂ ਰਿਟਨ ਜਾਵਾਂਗੇ। ਔਰ ਮੈਂ ਇਹਨਾਂ ਨੂੰ ਵੀ ਕਹਿਣਾ, ਕਈ ਵਾਰੀ ਇਹ ਕਹਿੰਦੇ ਨਾ ਵੀ ਲਓ ਜੀ ਸਾਡਾ ਤਾਂ ਜੀ ਰਿਟਾਇਰਮੈਂਟ ਨੇੜੇ ਆ ਸੀ, ਵੀ ਰਿਟਾਇਰਮੈਂਟ ਤੋਂ ਬਾਅਦ ਤੁਸੀਂ Punjab ਛੱਡ ਕੇ ਭੱਜ ਜਾਓਗੇ? ਰਹਿਣਾ ਤਾਂ ਇੱਥੇ ਹੀ ਆ ਤੁਸੀਂ, ਠੀਕ ਹੈ ਨੀ? ਤੇ ਤੁਹਾਡੀਆਂ ਇਹ ਤਾਂ ਡਾਕੂਮੈਂਟਰੀ ਪ੍ਰੂਫ ਬਣ ਰਿਹਾ ਤੁਹਾਡੇ ਵੀ ਤੁਸੀਂ ਕਿੱਥੇ ਕਿੱਥੇ ਕੀ ਕੁਛ ਕਰਤੂਤਾਂ ਕੀਤੀਆਂ। ਜਿਨ੍ਹਾਂ ਦੇ ਸਿਰ ਦੇ ਉੱਤੇ ਤੁਸੀਂ ਕੁਛ ਕਰ ਰਹੇ ਹੋ, ਉਹਨਾਂ ਨੇ ਤਾਂ ਆਪ ਹੀ ਨਹੀਂ ਰਹਿਣਾ, ਤੁਸੀਂ ਕੀ ਦੱਸੋ ਤੁਹਾਨੂੰ ਕੀ ਬਚਾਉਣਗੇ ਉਹ? ਸੋ ਮੈਂ ਇੰਨਾ ਕੁ ਜਿਹੜਾ ਹੈਗਾ ਤੁਹਾਡੇ ਰਾਹੀਂ ਇਹ ਜਿਹੜਾ ਕਹਿ ਰਿਹਾ ਕਿ ਇਹ ਜਰਨੈਲ ਸਿੰਘ ਦੀ ਤੁਰਤ ਜਿਹੜੀ ਹੈਗੀ ਉੱਥੋਂ ਬਦਲੀ ਕੀਤੀ ਜਾਵੇ। ਜਿਹੜੇ ਪੁਲਿਸ ਅਧਿਕਾਰੀ ਮੈਨੂੰ, ਕਿਉਂਕਿ ਇੰਨਾ ਗਰਾਸ ਰੂਟ ਲੈਵਲ ਤੇ ਮੈਂ ਜੁੜਿਆ ਹੋਇਆ ਤੇ ਹਰ ਬੰਦਾ ਮੈਨੂੰ ਫੋਨ ਮਾਰ ਕੇ ਕਹਿੰਦਾ, ਤੇ ਜਿਹੜੇ ਪੁਲਿਸ ਅਧਿਕਾਰੀ ਜਾ ਕੇ ਇਹੋ ਜਿਹੀ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਨਗੇ, ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਹ ਨਾਕਾਬਲੇ ਬਰਦਾਸ਼ਤ ਆ, ਨਾ ਬਰਦਾਸ਼ਤ ਕੀਤਾ ਜਾਏਗਾ। ਪਹਿਲਾਂ ਵੀ ਉਰੇ ਜਿਨ੍ਹਾਂ ਲੋਕਾਂ ਨੇ ਆਪ ਹੁਦਰਾਪਨ ਕੀਤਾ ਸੀ, ਅੱਜ ਉਹ ਚੀਕਾਂ ਮਾਰਦੇ ਫਿਰਦੇ ਆ ਕਿ ਸਾਡਾ ਬਹੁਤ ਭਾਰੀ ਨੁਕਸਾਨ ਹੋ ਗਿਆ। ਤੋ ਮੈਂ ਇਹਨਾਂ ਨੂੰ ਵੀ ਕਹਿੰਦਾ ਹੈਗਾ ਵੀ ਤੁਸੀਂ ਅਜਿਹੇ ਕਦਮ ਨਾ ਚੱਕੋ ਤੇ ਇਹ ਡੈਮੋਕ੍ਰੈਟਿਕ ਸਿਸਟਮ ਹੈ, ਜਿਹਦੀਆਂ ਵੱਧ ਵੋਟਾਂ ਹੋਣਗੀਆਂ ਉਹ ਜਿੱਤ ਕੇ ਚਲਿਆ ਜਾਏਗਾ।
ਸਰ, ਤੁਸੀਂ
ਜਿਹਨੂੰ ਲੋਕ ਪਿਆਰ ਕਰਨਗੇ ਉਹਨੂੰ ਮਤਲਬ ਕਿ ਜਿਤਾਣਗੇ।
ਐਮਐਲਏ ਸਾਹਿਬ, ਤੁਸੀਂ ਕਿਹਾ ਵੀ ਜੇ ਫੇਅਰ ਇਲੈਕਸ਼ਨ ਹੋਊਗੀ ਤਾਂ ਅਸੀਂ ਸ਼ੋਰ ਵਿਨ ਕਰਾਂਗੇ। ਤੁਹਾਨੂੰ ਕੋਈ ਲੱਗਦੀ ਆਸ ਵੀ ਕੋਈ ਮਾੜਾ ਮੋਟਾ ਹੋ ਸਕਦਾ ਉੱਪਰ ਥੱਲੇ?
ਨਹੀਂ, ਪਹਿਲਾਂ ਪੰਚਾਇਤਾਂ ਦੀ ਇਲੈਕਸ਼ਨ 'ਚ ਨਹੀਂ ਹੋਇਆ। ਤੁਸੀਂ ਆਹ ਦੇਖੋ ਜਿਹੜਾ ਸਿਟੀ ਐਸਐਚਓ ਸੀ ਆ ਗੁਰੂ ਅੰਗਦ ਦੇਵ ਕਲੋਨੀ ਦੀ, ਕਿਵੇਂ ਉਸਨੇ ਮਤਲਬ ਕਹਿੰਦਾ ਜੀ ਸਾਡੀਆਂ ਸਾਰੇ ਕੋਲ ਰਿਕਾਰਡਡ ਹੈ ਇਹ, ਉਹਦੀਆਂ ਵੀਡੀਓਗ੍ਰਾਫੀ ਸਾਡੇ ਕੋਲ ਆ। ਆਹੀ ਜਿਹੜਾ ਜਰਨੈਲ ਸਿੰਘ ਜੀ ਦੀ ਮੈਂ ਗੱਲ ਕਰਕੇ ਹਟਿਆ ਤੁਹਾਨੂੰ, ਉਹ ਤੁਸੀਂ ਦੇਖੋ ਮੇਰੇ ਧਰਮਗੜ੍ਹ ਦੇ ਵਿੱਚ ਜਿਹੜਾ ਐਸਐਚਓ ਬਨੂੜ ਸੀਗਾ, ਰਾਤ ਨੂੰ 12 ਵਜੇ ਮੈਂ ਸਰਟੀਫਿਕੇਟ ਜਾ ਕੇ ਜਿਹੜਾ ਸੀਗਾ ਉਹਦਾ ਦਵਾਇਆ, 500-600 ਵੋਟ ਤੇ ਜਿੱਤ ਰਿਹਾ ਸੀਗਾ, ਉਹਨੂੰ ਹਾਰਦਾ ਹੋਇਆ ਡਿਕਲੇਅਰ ਕਰ ਰਹੇ ਹੈਗੇ। ਦੱਸੋ ਤੁਸੀਂ, ਇੱਕ ਥਾਂ ਤੇ ਹੋਇਆ, ਕਿੰਨੀਆਂ ਹੋਈਆਂ? ਅੱਜ ਪਟੀਸ਼ਨ ਜਿਹੜੇ ਹੈਗੇ ਪੇਪਰ ਇਹਨਾਂ ਦੇ ਖਾਰਜ ਕੀਤੇ ਗਏ। ਆ ਜਿਹੜੇ ਤੁਹਾਡੇ ਇੱਥੇ ਆ ਸੂਰਲ ਦਾ ਲਾ ਲਓ, ਨਲਾਸ ਦਾ ਲਾ ਲਓ, ਹੋਰ ਪਿੰਡਾਂ ਦੇ ਲਾ ਲਓ, ਜਿੰਨੇ ਕਿੰਨੇ ਪਿੰਡਾਂ ਦੇ ਸੀ ਜਿਹੜੇ ਪਰਚੇ ਖਾਰਜ ਕੀਤੇ। ਅਤੇ ਜੇ ਕਿਤੇ ਇਲੈਕਸ਼ਨ ਹੋਈ ਤਾਂ ਉੱਥੇ ਇਹਨਾਂ ਨੇ ਜਿਹੜੀ ਹੈਗੀ ਆ ਉਹ ਗੁੰਡਾਗਰਦੀ ਕੀਤੀ ਹੈਗੀ ਆ।
ਸੋ ਇਹ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਡੈਮੋਕ੍ਰੈਟਿਕ ਸਿਸਟਮ ਆ, ਅਸੀਂ ਵੀ ਚੋਣਾਂ ਕਰਾਉਂਦੇ ਰਹੇ ਹਾਂ, ਕਦੇ ਕਿਸੇ ਨੂੰ ਐਸੀ ਗੱਲ ਨਹੀਂ ਸੀ ਹੁੰਦੀ। ਲੋਕ ਜਿਹਨੂੰ ਚਾਹੁੰਦੇ ਸੀਗੇ ਉਹ ਵੋਟਾਂ ਪਾ ਕੇ ਮਤਲਬ ਕਿ ਉਹਨੂੰ ਜਿਤਾ ਦਿੰਦੇ ਸੀ।
ਸਰ, ਤੁਸੀਂ ਕਹਿ ਰਹੇ ਹੋ ਵੀ ਸਾਡੇ ਤੁਹਾਡੇ ਇਲੈਕਸ਼ਨ ਧੱਕੇਸ਼ਾਹੀ ਹੋਈ ਹੈ ਜੀ, ਕੋਈ ਤੁਸੀਂ ਉਹਨਾਂ ਦੇ ਖਿਲਾਫ ਕਿਤੇ ਕੋਈ ਮਾੜੇ ਮੋਟੇ ਦਿੱਤੀ ਹੈ ਜੀ, ਕੋਈ ਲਿਖਤੀ ਪੜ੍ਹਤੀ ਕੋਈ ਕੀਤੀ ਕੋਈ?
ਮੈਂ ਲਿਖਤੀ ਪੜ੍ਹਤੀ ਹੁਣੇ ਹੀ ਦੇ ਰਿਹਾ ਮੈਂ, ਰਾਤ ਦੀ ਗੱਲ ਹੈ ਇਹ ਹੁਣ, ਜਸਟ I am writing.
ਨਹੀਂ, ਤੁਸੀਂ ਸਰ ਕਹਿ ਰਹੇ ਹੋ ਵੀ ਇਲੈਕਸ਼ਨ, ਪੰਚਾਇਤ ਇਲੈਕਸ਼ਨ ਦੇ ਵਿੱਚ ਇੰਨ ਤੱਕ ਧੱਕਾ ਹੋਇਆ ਜੀ।
ਅਸੀਂ ਪਾਈਆਂ, ਪਟੀਸ਼ਨ 'ਚ ਪਾਈਆਂ ਹੋਈਆਂ ਸਾਰਿਆਂ ਨੇ।
ਉਹ ਪਾਈਆਂ ਹੋਈ?
ਪਾਈਆਂ ਨੇ, ਹਾਈ ਕੋਰਟ ਵੀ ਪਾਈਆਂ, ਅਸੀਂ ਇੱਥੇ ਵੀ ਪਾਈਆਂ ਨੇ।
ਠੀਕ ਹੈ।
ਜੇ ਮੈਨੂੰ 2 ਨੰਬਰ ਵਾਰਡ ਤੋਂ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ ਜੀ, ਪ੍ਰਧਾਨ ਜੀ ਨੇ ਮੇਰੇ ਤੇ ਭਰੋਸਾ ਜਤਾਇਆ, ਅਸੀਂ ਇਹ ਸੀਟ ਜਿੱਤ ਕੇ ਪ੍ਰਧਾਨ ਦੀ ਝੋਲੀ ਪਾਵਾਂਗੇ। ਅਸੀਂ ਇਹ ਇਲੈਕਸ਼ਨ ਜਿਹੜੀ ਲੜਨ ਲੱਗੇ ਆ ਨਾ ਜੀ, ਡਿਵੈਲਪਮੈਂਟ ਜੋ ਸਾਡੇ ਵਾਰਡ 'ਚ ਹੋਈ ਹੈ ਉਹਦੇ ਆਧਾਰ ਤੇ ਲੜਾਂਗੇ ਅਸੀਂ।
ਉਹ ਤਾਂ ਕਹਿੰਦੇ ਵੀ ਅਸੀਂ ਬੜੀ ਡਿਵੈਲਪਮੈਂਟ ਤਾਂ ਫੋਕਲ ਪੁਆਇੰਟ ਤੋਂ ਜ਼ਿਆਦਾ ਕਿਤੇ ਹੋਈ ਨਹੀਂ।
ਅਸੀਂ ਘਰ ਘਰ ਜਾ ਰਹੇ ਹਾਂ ਜੀ।
ਹਾਂਜੀ ਹਾਂਜੀ।
ਜੋ ਪਹਿਲੇ ਦੀਆਂ ਗ੍ਰਾਂਟਾਂ ਪਾਸ ਹੋਈਆਂ, ਉਹ ਉਹਨਾਂ ਦੀ ਉੱਥੇ ਪਲਾਟਾਂ 'ਚ ਗੰਦਾ ਪਾਣੀ ਖੜਦਾ ਸੀਗਾ, ਹੋਰ ਕੱਲੀ ਕੱਲੀ ਰੋਡ ਬਣ ਗਈ, ਲਾਈਟਾਂ ਲੱਗੀਆਂ। ਉਹ ਹੁਣ ਲੋਕ ਇੰਨੇ ਖੁਸ਼ ਹਨ ਜੀ ਜਿਹੜੇ ਕੰਮ ਅਸੀਂ ਕਰਾਏ ਆ ਵੀ ਕਹਿੰਦੇ ਹੁਣ ਉੱਥੇ ਪਲਾਟਾਂ ਦੇ ਰੇਟ ਇੰਨੇ ਵੱਧ ਗਏ, 25,000 ਰੁਪਏ ਨੂੰ ਰੇਟ ਚਲੇ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਹੀਂ, ਉਹ ਤਾਂ ਠੀਕ ਹੈ ਜੀ, ਜਿਹੜਾ ਤੁਸੀਂ ਕੰਮ ਕਰਾਤਾ ਉਹ ਤਾਂ ਵੈਲ ਐਂਡ ਗੁੱਡ।
ਹਾਂਜੀ।
ਹੁਣ ਉੱਥੇ ਰਹਿੰਦਾ ਕੀ ਹੈ? ਤੁਸੀਂ ਕਰਾਓਗੇ ਕੀ, ਕੀ ਲੋਕਾਂ ਦੇ ਲੈ ਕੇ ਜਾਓਗੇ?
ਕੀ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ ਸਰ?
ਲੋਕਾਂ ਦੀ ਕਚਹਿਰੀ 'ਚ ਕੀ ਮੁੱਦੇ ਲੈ ਕੇ ਜਾਓਗੇ ਤੁਸੀਂ?
ਜੋ ਸਾਡੇ ਕੁਝ ਰਹਿੰਦੇ ਡਿਵੈਲਪਮੈਂਟ ਦੇ ਕੰਮ ਕੁਝ ਰਹਿੰਦੇ ਹੋਣਗੇ, ਅਸੀਂ ਉਹ ਕੰਪਲੀਟ ਕਰਾਵਾਂਗੇ ਜੀ। ਬਾਕੀ ਹੋਰ ਲੋਕਾਂ ਦੀ ਜੋ ਮੁਸ਼ਕਲਾਂ ਹੋਣਗੀਆਂ, ਅਸੀਂ ਨਾਲ ਉਹਨਾਂ ਦੇ ਖੜਾਂਗੇ, ਹੱਲ
ਕੋਈ ਹੈ ਤੁਹਾਡੀ ਟਿਪਸ ਦੇ ਉੱਪਰ?
ਸਾਡੇ ਫੋਕਲ ਪੁਆਇੰਟ ਦੀਆਂ ਸੜਕਾਂ ਸਾਰੀਆਂ ਟੁੱਟੀਆਂ ਵੀ ਪਈਆਂ, ਕਿਤੇ ਬੰਦੇ ਤੋਂ ਤੁਰਿਆ ਤਾਂ ਜਾਂਦਾ ਨਹੀਂ ਉੱਧਰ।
ਕਰਾਵਾਂਗੇ ਸਾਰੇ।
ਇਹਦਾ ਆਨਸਰ ਤਾਂ ਉਹ ਦੇਵੇ ਬੀਬੀ ਨੀਨਾ ਮਿੱਤਲ ਦੇਵੇ।
ਦੇਖ ਹੀ ਰਹੇ ਹੋ ਤੁਸੀਂ ਪਹਿਲੇ ਹੀ ਰੋਡਾਂ ਪੂਰੇ ਰਾਜਪੁਰੇ ਦੇ ਕਿਵੇਂ ਸੀਗੀਆਂ, ਕਿਵੇਂ ਸ਼ਹਿਰ ਕਿੰਨਾ ਸੁੰਦਰ ਸੀਗਾ।
ਹਾਂ,
ਹਰ ਇੱਕ ਬੰਦਾ ਕਹਿੰਦਾ ਸੀ ਕਿ ਰਾਜਪੁਰਾ ਨਾਮ ਦਾ ਕੋਈ ਸ਼ਹਿਰ ਬਣਿਆ।
ਹਾਂਜੀ ਹਾਂਜੀ।
ਹੁਣ ਤੁਸੀਂ ਜਿੱਧਰ ਮਰਜ਼ੀ ਚਲੇ ਜਾਓ, ਹੈ ਕੋਈ?
ਮਤਲਬ ਰੋਡਸ ਵਗੈਰਾ ਐਨ ਰੋਡ ਸੜਕਾਂ ਬਾਈ ਐਨ ਟਿਪ ਟੌਪ ਕਰ ਦੋਗੇ?
ਬਿਲਕੁਲ ਜੀ, ਬਿਲਕੁਲ।